ਹੁਣ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਹੋਏ ਨੇ, ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਨੇ ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ। ਜਦੋਂ ਬਚਪਨ ਦੇ ਵਿੱਚ ਇੱਕ ਹਿਰਨ ਉਹਨਾਂ ਦੇ ਹੱਥੋਂ ਮਰ ਜਾਂਦੀ ਹੈ, ਉਹਨਾਂ ਦੇ ਜੀਵਨ ਦੇ ਵਿੱਚ ਵੈਰਾਗ ਪੈਦਾ ਹੋਇਆ, ਉਹ ਜੰਗਲ ਦੇ ਵਿੱਚ ਰਹਿਣ ਦੇ ਲਈ ਚਲੇ ਗਏ, ਜੋਗੀ ਬਣ ਜਾਂਦੇ ਨੇ, ਸਾਧੂ ਬਣ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਨੰਦੇੜ ਦੀ ਧਰਤੀ ਤੇ ਮਿਲਾਪ ਹੁੰਦਾ ਹੈ। ਤਾਂ ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਉਹ ਤੰਤਰ ਮੰਤਰ ਕੁਝ ਰਿੱਧੀਆਂ ਸਿੱਧੀਆਂ ਪਹਿਲਾਂ ਵਰਤਣ ਦੀ ਕੋਸ਼ਿਸ਼ ਕਰਦਾ ਹੈ, ਪਰ ਗੁਰੂ ਪਾਤਸ਼ਾਹ ਹੁਣ ਸਭ ਜਾਣੀ ਜਾਣ ਨੇ, ਉਹਨਾਂ ਤੇ ਕੀ ਅਸਰ ਹੋਣਾ ਹੈ। ਤਾਂ ਗੁਰੂ ਪਾਤਸ਼ਾਹ ਅੱਗੇ ਆ ਕੇ ਫਿਰ ਸਿਰ ਝੁਕਾਉਂਦਾ ਹੈ। ਗੁਰੂ ਪਾਤਸ਼ਾਹ ਬੰਦਾ ਸਿੰਘ ਬਹਾਦਰ ਦੇ ਨਾਮ ਦੇ ਨਾਲ ਥਾਪਦੇ ਹੋਏ ਪੰਜਾਬ ਵੱਲ ਨੂੰ ਭੇਜਦੇ ਨੇ, ਹੁਕਮਨਾਮੇ ਲਿਖ ਦਿੰਦੇ ਨੇ ਕਿ ਸਾਰੇ ਸਿੱਖਾਂ ਨੇ, ਮਾਝੇ ਦੁਆਬੇ ਮਾਲਵੇ ਦੇ ਨੇ, ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਹੈ। ਤਾਂ ਉਹਨਾਂ ਨੇ ਫਿਰ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਗੋ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਲੂ ਉਲ ਦੀਨ ਨੂੰ ਸ਼ਹੀਦ, ਉਹਨੂੰ ਉਹਨੂੰ ਕਤਲ ਮਾਰਿਆ ਅਤੇ ਜਿਹੜਾ ਵਜ਼ੀਰ ਖਾਨ ਸੀ ਸਰਹੰਦ ਦਾ, ਉਹਨੂੰ ਉਹਦਾ ਵੀ ਉਹਨੂੰ ਬਣਦੀ ਉਹਦੀ ਸਜ਼ਾ ਦਿੱਤੀ। ਜਿੱਥੇ ਜਿੱਥੇ ਵੀ ਜਿਹਨੂੰ ਸਜ਼ਾ ਬਣਦੀ ਸੀ ਉਹਨੂੰ ਉਹਨਾਂ ਨੇ ਸਜ਼ਾ ਦੇ ਕੇ ਇਸ ਸੰਸਾਰ ਤੋਂ ਆਪਣਾ ਜਿਹੜਾ ਪੁੰਨ ਦਾ ਕਰਮ ਸੀ ਉਹ ਪੈਦਾ ਕੀਤਾ। ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਸਿੱਖ ਰਾਜ ਦੇ ਪਹਿਲੇ ਬਾਨੀ ਨੇ, ਜਿਨ੍ਹਾਂ ਨੇ ਸਿਰਫ ਅੱਠ ਸਾਲ ਦੇ ਸਮੇਂ ਦੇ ਵਿੱਚ, ਕਿਉਂਕਿ ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਮਿਲਦੇ ਨੇ, ਸਤਾਰਾਂ ਸੌ ਸੋਲਾਂ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ ਦਿੱਲੀ ਵਿਖੇ, ਤਾਂ ਅੱਠ ਸਾਲਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਸਾਮਰਾਜ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਾਇਮ ਕਰ ਦਿੱਤਾ ਸੀ। ਸੋ ਇੱਥੇ ਗੁਰੂ ਪਾਤਸ਼ਾਹ ਹੁਣ ਇਹੋ ਹੀ ਗੱਲ ਸਮਝਾ ਰਹੇ ਨੇ ਕਿ ਜਿਹੜੀਆਂ ਰਿੱਧੀਆਂ ਸਿੱਧੀਆਂ ਹੁੰਦੀਆਂ ਨੇ, ਇਹ ਸਵਾਦ ਬਾਹਰੀ ਤੌਰ ਤੇ ਬੜੇ ਚੰਗੇ ਨੇ, ਪਰ ਵਿਅਰਥ ਦੇ ਸਵਾਦ ਨੇ। ਸੰਜੋਗ ਵਿਜੋਗ ਦੁਇ ਕਾਰ ਚਲਾਵੇਂ, ਲੇਖੇ ਆਵੇਂ ਭਾਗ। ਸੰਜੋਗ ਅਤੇ ਵਿਜੋਗ ਇਹ ਉਸ ਅਕਾਲ ਪੁਰਖ ਪਰਮਾਤਮਾ ਦੀਆਂ ਹੀ ਚੱਲ ਰਹੀਆਂ ਕਿਰਿਆਵਾਂ ਨੇ, ਇਹਦੇ ਅਨੁਸਾਰ ਹੀ ਮਨੁੱਖ ਆਉਂਦਾ ਜਾਂਦਾ ਰਹਿੰਦਾ ਹੈ। ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਉਸ ਅਕਾਲ ਪੁਰਖ ਪਰਮਾਤਮਾ ਨੂੰ ਹੀ ਪ੍ਰਣਾਮ ਹੈ, ਜਿਹੜਾ ਮੁੱਢ ਤੋਂ ਹੈ, ਕਦੀਮਾਂ ਤੋਂ ਹੈ ਅਤੇ ਸਦਾ ਰਹਿਣ ਵਾਲਾ ਹੈ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਣ। ਇਹ ਹੁਣ ਗੱਲ ਇਸ ਤਰ੍ਹਾਂ ਕਹੀ ਜਾਂਦੀ ਹੈ, ਸੰਸਾਰ ਦੇ ਅੰਦਰ ਸ਼ੁਰੂ ਤੋਂ ਸੁਣਦੇ ਹਾਂ ਕਿ ਇੱਕ ਮਾਈ ਪੈਦਾ ਹੋਈ ਹੈ, ਇੱਕ ਮਤਲਬ ਮਾਇਆ ਪੈਦਾ ਹੋਈ ਹੈ ਜਿਹੜੀ ਕਿਸੇ ਵੀ ਕਿਤੋਂ ਕਿਸੇ ਤੋਂ ਪੈਦਾ ਨਹੀਂ ਹੋਈ ਅਤੇ ਉਹਦੇ ਤਿੰਨ ਪੁੱਤਰ ਹੋਏ ਨੇ। ਅੱਗੇ ਹੁਣ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਕਿ ਬ੍ਰਹਮਾ ਸੰਸਾਰ ਨੂੰ ਪੈਦਾ ਕਰਦਾ ਏ, ਇੰਦਰ ਰਿਜ਼ਕ ਦਿੰਦਾ ਏ ਅਤੇ ਸ਼ਿਵਜੀ ਮਾਰਦਾ ਏ। ਪਰ ਗੁਰੂ ਪਾਤਸ਼ਾਹ ਨੇ ਅੱਗੇ ਆਪਣਾ ਫੈਸਲਾ ਦਿੱਤਾ ਹੈ, ਜਿਵ ਤਿਸ ਭਾਵੈ ਤਿਵੇਂ ਚਲਾਵੈ ਜਿਵ ਹੋਵੈ ਫੁਰਮਾਨ। ਕਿ ਜਿਵੇਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਭਾਉਂਦਾ ਹੈ, ਪਰ ਉਹ ਉਵੇਂ ਹੀ ਚਲਾਉਂਦਾ ਹੈ। ਕੋਈ ਬ੍ਰਹਮਾ, ਕੋਈ ਸ਼ਿਵਜੀ, ਕੋਈ ਇੰਦਰ ਜਾਂ ਕੋਈ ਵਿਸ਼ਨੂੰ ਅਲੱਗ ਰੂਪ ਦੇ ਵਿੱਚ ਨਹੀਂ ਹੈ ਕਿ ਉਹ ਕੁਝ ਕਰ ਰਹੇ ਨੇ। ਇੱਕ ਅਕਾਲ ਪੁਰਖ ਪਰਮਾਤਮਾ ਹੀ ਜ ਹੈ ਜਿਹੜਾ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਉਹ ਵੇਖਿਆ ਉਹਨਾਂ ਨਜ਼ਰ ਨਾ ਆਵੇ ਬਹੁਤਾ ਇਹ ਵਿਡਾਣ। ਇਹ ਬੜਾ ਅਚਰਜ ਕੌਤਕ ਹੈ ਕਿ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਭ ਕੁਝ ਨਜ਼ਰ ਆ ਰਿਹਾ ਹੈ, ਪਰ ਉਹ ਪਰਮਾਤਮਾ ਜੀਵਾਂ ਨੂੰ ਨਜ਼ਰ ਨਹੀਂ ਆਉਂਦਾ ਹੈ। ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਉਸ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਣਾਮ ਹੈ ਜੋ ਮੁੱਢ ਤੋਂ ਹੈ, ਕਦੀਮਾਂ ਤੋਂ ਹੈ ਤੇ ਸਦਾ ਰਹਿਣ ਵਾਲਾ ਹੈ।
ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਅਕਾਲ ਪੁਰਖ ਪਰਮਾਤਮਾ ਦੇ ਭੰਡਾਰੇ ਹਰ ਇੱਕ ਭਵਨ ਦੇ ਵਿੱਚ ਮੌਜੂਦ ਨੇ, ਜਿੱਥੇ ਜੋ ਕੁਝ ਵੀ ਉਸ ਪਰਮਾਤਮਾ ਨੇ ਬਣਾਇਆ ਹੈ ਸੰਪੂਰਨ ਬਣਾਇਆ ਹੈ। ਜੋ ਕਿਛ ਪਾਇਆ ਸੋ ਏਕਾ ਵਾਰ, ਇੱਕ ਹੁਕਮ ਦੇ ਵਿੱਚ ਹੀ ਉਸ ਪਰਮਾਤਮਾ ਨੇ ਹਰ ਇੱਕ ਥਾਂ ਤੇ ਹਰ ਇੱਕ ਚੀਜ਼ ਸੰਪੂਰਨ ਬਣਾਈ ਹੈ। ਕਰ ਕਰ ਵੇਖੈ ਸਿਰਜਣਹਾਰ, ਅਤੇ ਸ੍ਰਿਸ਼ਟੀ ਨੂੰ ਪੈਦਾ ਕਰਕੇ ਉਹ ਪਰਮਾਤਮਾ ਇਸ ਦੀ ਸੰਭਾਲ ਵੀ ਕਰਦਾ ਹੈ। ਨਾਨਕ ਸੱਚੇ ਕੀ ਸਾਚੀ ਕਾਰ, ਉਸ ਪਰਮਾਤਮਾ ਦੀ ਕਾਰ ਮਤਲਬ ਉਹਦੇ ਨਿਯਮ ਅਟਲ ਨੇ, ਸੱਚ ਨੇ। ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਉਸ ਪਰਮਾਤਮਾ ਨੂੰ ਪ੍ਰਣਾਮ ਹੈ ਜਿਹੜਾ ਮੁੱਢ ਤੋਂ ਹੈ, ਕਦੀਮਾਂ ਤੋਂ ਹੈ ਤੇ ਸਦਾ ਰਹਿਣ ਵਾਲਾ ਹੈ। ਇੱਕ ਦੂ ਜੀ ਪਉ ਲੱਖ ਹੋਹੇ ਲੱਖ ਹੋਵੇ ਲੱਖ ਵੀਸ। ਗੁਰੂ ਪਾਤਸ਼ਾਹ ਨੇ ਹੁਣ ਇੱਥੇ ਬਿਆਨ ਕੀਤਾ, ਸਿੱਖ ਧਰਮ ਦੇ ਵਿੱਚ ਅੱਜ ਇਹ ਚੀਜ਼ ਬਹੁਤ ਪ੍ਰਚਾਰੀ ਗਈ ਹੈ ਕਿ ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਸਿਮਰਨ ਕਰਨਾ ਚਾਹੀਦਾ, ਵਾਹਿਗੁਰੂ ਵਾਹਿਗੁਰੂ ਕਰਨਾ ਚਾਹੀਦਾ। ਇਹ ਕੋਈ ਮਾੜੀ ਗੱਲ ਨਹੀਂ ਹੈ। ਕਿਸੇ ਦਾ ਮਨ ਕਰਦਾ ਹੈ ਪੰਜ ਮਿੰਟ, ਅੱਧਾ ਘੰਟਾ, ਦੋ ਘੰਟੇ, ਭਾਵੇਂ ਸਾਰਾ ਦਿਨ ਵਾਹਿਗੁਰੂ ਕਰਦੇ ਰਹੋ, ਕਰਦੇ ਰਹੋ, ਕੋਈ ਮਾੜੀ ਗੱਲ ਨਹੀਂ ਹੈ। ਪਰ ਇਸ ਵਿਆਖਿਆ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਇੱਕ ਦੂ ਜੀ ਪਉ ਲੱਖ ਹੋਏ ਲੱਖ ਹੋਵੇ ਲੱਖ ਵੀਸ। ਗੁਰੂ ਪਾਤਸ਼ਾਹ ਕਹਿੰਦੇ ਜੇ ਇੱਕ ਜ਼ੁਬਾਨ ਤੋਂ ਲੱਖਾਂ, ਲੱਖਾਂ ਤੋਂ ਵੀਹ ਲੱਖ ਜ਼ੁਬਾਨਾਂ ਹੋ ਜਾਣ ਤਾਂ ਫਿਰ ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਜੇ ਇੱਕ ਇੱਕ ਲੱਖ ਵਾਰੀ ਵੀ ਜ਼ੁਬਾਨ ਤੋਂ ਵਾਹਿਗੁਰੂ ਵਾਹਿਗੁਰੂ ਜਾਂ ਸਤਨਾਮ ਜਾਂ ਹੋਰ ਕੋਈ ਨਾਮ ਲਿਆ ਜਾਵੇ ਤਾਂ ਫਿਰ ਗੁਰੂ ਪਾਤਸ਼ਾਹ ਕਹਿੰਦੇ ਏਕ ਨਾਮ ਜਗਦੀਸ਼ ਏਤ ਰਾਹ ਪਤ ਪਵੜੀਆਂ ਚੜੀਏ ਹੋਏ ਇੱਕੀਸ। ਜੇ ਇਸ ਤਰ੍ਹਾਂ ਮਨੁੱਖ ਇਹ ਸਮਝ ਲਏ ਕਿ ਮੈਂ ਉਸ ਪਰਮਾਤਮਾ ਦੇ ਸਿਮਰਨ ਕਰਨ ਦੇ ਨਾਲ ਆਪਣੇ ਆਪ ਉਸ ਪਰਮਾਤਮਾ ਨੂੰ ਪਾ ਲਵਾਂਗਾ, ਪ੍ਰਾਪਤ ਕਰ ਲਵਾਂਗਾ, ਆਪਣੇ ਹੰਕਾਰ 'ਚ ਕਿ ਸਿਮਰਨ ਦੀ ਬਾਬਤ ਹੀ ਮੈਂ ਸਭ ਕੁਝ ਪ੍ਰਾਪਤ ਕਰ ਲਵਾਂਗਾ, ਤਾਂ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਕਹਿੰਦੇ ਇਹ ਤੇ ਉਹ ਗੱਲ ਹੋਈ ਜਿਵੇਂ ਕੀੜੇ ਮਕੌੜੇ ਆਕਾਸ਼ ਦੇ ਵਿੱਚ ਉੱਡਣ ਦੀਆਂ ਗੱਲਾਂ ਕਰ ਰਹੇ ਹੋਣ ਕਿ ਮੈਂ ਆਪਣੇ ਬਲ ਦੇ ਨਾਲ ਸਿਮਰਨ ਕਰਕੇ ਹੀ ਪਰਮਾਤਮਾ ਨੂੰ ਪਾ ਲਵਾਂਗਾ। ਨਹੀਂ, ਕਹਿੰਦੇ ਇਹ ਗੱਲਾਂ ਝੂਠ ਨੇ। ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ। ਉਹ ਅਕਾਲ ਪੁਰਖ ਪਰਮਾਤਮਾ ਆਪ ਮਿਹਰ ਕਰਕੇ ਕੂੜੇ ਭਾਵ ਝੂਠੇ ਤੋਂ ਝੂਠੇ ਮਨੁੱਖ ਨੂੰ ਵੀ ਸੱਚੇ ਬਣਾ ਦਿੰਦਾ ਹੈ, ਆਪਣਾ ਨਾਮ ਬਖਸ਼ਦਾ ਹੈ। ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇ ਨਾ ਜ਼ੋਰ। ਨਾ ਚੁੱਪ ਰਹਿਣ ਦੇ ਵਿੱਚ, ਨਾ ਬੋਲਣ ਦੇ ਵਿੱਚ, ਨਾ ਮੰਗਣ ਦੇ ਵਿੱਚ, ਨਾ ਦੇਣ ਦੇ ਵਿੱਚ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਨਾ ਮਰਨ ਦੇ ਵਿੱਚ, ਨਾ ਜੰਮਣ ਦੇ ਵਿੱਚ। ਜ਼ੋਰ ਨਾ ਰਾਜ ਮਾਲ ਮਨ ਸ਼ੋਰ, ਨਾ ਰਾਜ ਪ੍ਰਾਪਤ ਕਰਨ ਦੇ ਵਿੱਚ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਨਾ ਆਤਮਿਕ ਤੌਰ ਤੇ ਜਾਗੇ ਰਹਿਣ ਦੇ ਵਿੱਚ, ਨਾ ਗਿਆਨਵਾਨ ਵਿਚਾਰਵਾਨ ਬਣੇ ਰਹਿਣ ਦੇ ਵਿੱਚ। ਜ਼ੋਰ ਨਾ ਜੁਗਤੀ ਸੁਟੇ ਸੰਸਾਰ, ਨਾ ਜ਼ੋਰ ਦੇ ਨਾਲ ਮਨੁੱਖ ਸੰਸਾਰ ਤੋਂ, ਵਿਕਾਰਾਂ ਤੋਂ, ਜਨਮ ਮਰਨ ਤੋਂ ਕਿਸੇ ਵੀ ਢੰਗ ਦੇ ਨਾਲ ਛੁੱਟ ਸਕਦਾ ਹੈ। ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਜਿਸ ਮਨੁੱਖ ਦੀ ਕੋਈ ਵੀ ਸਮਰੱਥਾ ਨਹੀਂ ਹੈ ਆਪਣੇ ਜ਼ੋਰ ਦੇ ਵਿੱਚ, ਜਿਹੜਾ ਕਿਸੇ ਵੀ ਢੰਗ ਦੇ ਨਾਲ ਇਹਨਾਂ ਵਿਕਾਰਾਂ ਤੋਂ ਨਹੀਂ ਬਚ ਸਕਦਾ, ਪਰ ਕਹਿੰਦੇ ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਉਸ ਪਰਮਾਤਮਾ ਦੀ ਹੀ ਸਮਰੱਥਾ ਹੈ, ਉਹਦਾ ਹੀ ਜ਼ੋਰ ਹੈ, ਉਹੀ ਸਭ ਕੁਝ ਕਰ ਸਕਦਾ ਹੈ, ਉਹੀ ਸਭ ਕੁਝ ਕਰਨ ਵਾਲਾ ਹੈ। ਨਾਨਕ ਉੱਤਮ ਨੀਚ ਨਾ ਕੋਏ। ਉੱਤਮ ਤੇ ਨੀਚ ਕੋਈ ਵੀ ਨਹੀਂ, ਸਭ ਕੁਝ ਉਸ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਹੈ, ਭਾਣੇ ਦੇ ਵਿੱਚ ਹੀ ਹੈ। ਜਿਵੇਂ ਅਸੀਂ ਗੁਰਬਾਣੀ ਅੰਦਰ ਇਹ ਪੰਕਤੀ ਪੜ੍ਹਦੇ ਹਾਂ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਨਾ ਤੇ ਕੋਈ ਮੂਰਖ ਹੈ ਤੇ ਨਾ ਹੀ ਕੋਈ ਸਿਆਣਾ ਹੈ, ਸਭ ਕੁਝ ਤੇਰੀ ਰਜ਼ਾ ਦੇ ਵਿੱਚ ਹੈ, ਤੇਰੇ ਭਾਣੇ ਦੇ ਵਿੱਚ ਹੀ ਵਾਪਰਦਾ ਹੈ। ਰਾਤੀ ਰੁੱਤੀ ਥਿੱਤੀ ਵਾਰ, ਰੁੱਤਾਂ, ਥਿੱਤਾਂ ਅਤੇ ਵਾਰ, ਪਵਨ ਪਾਣੀ ਅਗਨੀ ਪਾਤਾਲ, ਹਵਾ ਪਾਣੀ ਅੱਗ ਪਾਤਾਲਕ ਆਦਿਕ, ਇਹਨਾਂ ਇਕੱਠਿਆਂ ਕਰਕੇ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਦੇ ਵਿੱਚ ਪਰਮਾਤਮਾ ਨੇ ਧਰਤੀ ਪਰਮਾਤਮਾ ਦਾ ਧਰਮ ਕਮਾਉਣ ਦੇ ਲਈ ਪੈਦਾ ਕਰਕੇ ਰੱਖ ਦਿੱਤੀ ਹੈ। ਤਿਸ ਵਿੱਚ ਜੀ ਜੁਗਤ ਕੇ ਰੰਗ, ਤੇ ਕਈ ਧਰਤੀਆਂ ਦੇ ਜੁਗਤੀਆਂ ਆਦਿਕ ਜੀਵਾਂ ਦੇ ਨਾਮ ਨੇ। ਤਿਨਕੇ ਨਾਮ ਅਨੇਕ ਅਨੰਤ, ਅਨੇਕਾਂ ਹੀ ਨਾਮ ਨੇ, ਥਾਮ ਨੇ। ਕਰਮੀ ਕਰਮੀ ਹੋਏ ਵਿਚਾਰ, ਅਤੇ ਇਹਨਾਂ ਜੀਵਾਂ ਦੇ ਹੀ ਆਪੋ ਆਪਣੇ ਕਰਮਾਂ ਦੇ ਅਨੁਸਾਰ ਇਹਨਾਂ ਨੂੰ ਵਿਚਾਰਿਆ ਜਾਂਦਾ ਹੈ, ਨਿਬੇੜਾ ਹੁੰਦਾ ਹੈ। ਸੱਚਾ ਆਪ ਸੱਚਾ ਦਰਬਾਰ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਨਿਯਮ ਨਿਯਮਾਂ ਦੇ ਵਿੱਚ ਰੱਤਾ ਮਾਤਰ ਵੀ ਢਿੱਲ ਨਹੀਂ, ਜੋ ਵੀ ਹੁੰਦਾ ਹੈ ਸੱਚ ਦੇ ਆਧਾਰ ਤੇ ਹੁੰਦਾ ਹੈ। ਤਿੱਥੈ ਸੋਹਣ ਪੰਚ ਪਰਵਾਣ, ਉੱਥੇ ਚੰਗੇ ਮਨੁੱਖ ਹੀ ਸੋਭਾ ਪਾਉਂਦੇ ਨੇ। ਨਦਰੀ ਕਰਮ ਪਵੈ ਨਿਸ਼ਾਨ, ਅਕਾਲ ਪੁਰਖ ਪਰਮਾਤਮਾ ਦੀ ਨਜ਼ਰ ਜਿਨ੍ਹਾਂ ਤੇ ਹੋ ਜਾਂਦੀ ਹੈ, ਉਹੀ ਪਰਮਾਤਮਾ ਦੇ ਸਾਹਮਣੇ ਸੁਰਖਰੂ ਚਮਕ ਕੇ ਨਿਕਲ ਕੇ ਆਉਂਦੇ ਨੇ। ਕੱਚ ਪਕਾਈ ਉੱਥੇ ਪਾਏ, ਉੱਥੇ ਹੀ ਕੱਚੇ ਅਤੇ ਪੱਕੇ ਦਾ ਪਤਾ ਲੱਗਦਾ ਹੈ ਜਦੋਂ ਸੱਚ ਦੇ ਨਾਲ ਮਨੁੱਖ ਦਾ ਸਾਹਮਣਾ ਹੁੰਦਾ ਹੈ। ਨਾਨਕ ਗਿਆ ਜਾਪੈ ਜਾਏ, ਇਸ ਤਰ੍ਹਾਂ ਅਕਾਲ ਪੁਰਖ ਦੇ ਦਰ ਤੇ ਗਿਆਂ ਸਮਝ ਆਉਂਦੀ ਹੈ ਕਿ ਕੌਣ ਕੱਚਾ ਹੈ ਅਤੇ ਕੌਣ ਪੱਕਾ ਹੈ। ਧਰਮ ਖੰਡ ਕਾ ਇਹੋ ਧਰਮ, ਧਰਮ ਖੰਡ ਗੁਰੂ ਪਾਤਸ਼ਾਹ ਕਹਿੰਦੇ ਨਿਰਾ ਇਹੀ ਕਰਤੱਵ ਹੈ ਕਿ ਗਿਆਨ ਖੰਡ ਕਾ ਆਖੋ ਕਰਮ। ਹੁਣ ਗਿਆਨ ਖੰਡ ਦਾ ਕਰਤੱਵ ਵੀ ਗੁਰੂ ਪਾਤਸ਼ਾਹ ਕਹਿੰਦੇ ਅਗਲੀਆਂ ਪੰਕਤੀਆਂ ਵਿੱਚ ਸਮਝ।